ਜ਼ਿਲ੍ਹਾ ਬਰਨਾਲਾ ਦੇ ਪਿੰਡ ਸਹਿਣਾ ਦੇ ਸਾਬਕਾ ਸਰਪੰਚ ਬੀਬੀ ਗੁਰਮੀਤ ਕੌਰ ਦਾ ਪੁੱਤਰ ਸੁਖਵਿੰਦਰ ਸਿੰਘ ਕਲਕੱਤਾ ਸਹਿਣਾ ਦਾ ਬੱਸ ਅੱਡੇ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਹ ਨੌਜਵਾਨ ਆਗੂ ਪੰਜਾਬ ਦੇ ਸਾਰਿਆਂ ਮੁੱਦਿਆਂ ਤੇ ਬੜੀ ਬੇਬਾਕੀ ਨਾਲ ਗੱਲ ਕਰਦਾ ਸੀ। ਸੋਸ਼ਲ ਮੀਡੀਆ ਤੇ ਇਸ ਦੀਆਂ ਅਨੇਕਾਂ ਵੀਡੀਓ ਚਰਚਾ ਦਾ ਵਿਸ਼ਾ ਬਣੀਆਂ ਰਹਿੰਦੀਆਂ ਸੀ। ਇਹ ਨੌਜਵਾਨ ਪੂਰਾ ਅੜ ਕੇ ਖੜਦਾ ਸੀ ਅਤੇ ਸਾਰੇ ਮੁੱਦਿਆਂ ਤੇ ਬੜੀ ਬੇਬਾਕੀ ਨਾਲ, ਦਲੀਲਾਂ ਨਾਲ ਗੱਲ ਕਰਦਾ ਸੀ। ਰਾਜਨੀਤਿਕ ਆਗੂਆਂ ਦਾ ਕਹਿਣਾ ਹੈ ਕਿ ਅੱਜ ਲੋਕਾਂ ਦੇ ਲਈ ਬੋਲਣ ਵਾਲੇ ਅਜਿਹੇ ਨੌਜਵਾਨ ਦਾ ਕਤਲ ਬਹੁਤ ਦੁਖਦਾਈ ਹੈ। ਕਤਲ ਕਿਸੇ ਨੇ ਵੀ ਕੀਤਾ, ਕਿਉਂ ਹੋਇਆ, ਇਹ ਮਾਮਲਾ ਬਰਨਾਲਾ ਪੁਲਿਸ ਤਹਿ ਨਾਲ ਜਾਂਚ ਕਰ ਰਹੀ ਹੈ।
ਸਾਰਾ ਪਿੰਡ ਗਵਾਹੀ ਦੇਣ ਨੂੰ ਤਿਆਰ ਆ। ਚਸ਼ਮਦੀਦ ਗਵਾਹ ਇਸ ਪਿੰਡ ਦੇ ਨੇ, ਲਾਭ ਸਿੰਘ ਉਗੋਕੇ ਦੇ ਇਹ ਪਿੰਡ ਦੇ ਗਵਾਹ ਨੇ। ਮੈਂ ਇਹ ਪਿੰਡ ਦੇ ਬੰਦੇ ਤੁਹਾਨੂੰ ਮਿਲਾ ਦਿੰਨਾ। ਉਹ ਬੰਦਿਆਂ ਨੇ ਆਪ ਸੁਣਿਆ, ਲਾਭ ਸਿੰਘ ਉਗੋਕੇ ਹਸਪਤਾਲ ਦੇ ਵਿੱਚ ਇਹਨੂੰ ਕਹਿ ਕੇ ਆਇਆ, ਕਹਿੰਦਾ ਤੈਨੂੰ ਮਰਾਊਂ।
ਅੱਛਾ।
ਇਹਨਾਂ ਦੇ ਪਿੰਡ ਦੇ ਬੰਦਿਆਂ ਦੇ ਬੋਲ ਆ, ਮੈਂ ਤੁਹਾਨੂੰ ਚਸ਼ਮਦੀਦ ਗਵਾਹ ਹੈਗੇ ਆ ਆਪਣੇ ਕੋਲ ਸਹਿਣੇ ਪਿੰਡ ਦੇ। ਇੱਥੇ ਸਾਡੇ ਕੋਲ ਗੱਲਾਂ ਬਾਤਾਂ ਹੁਣ ਹੋ ਰਹੀਆਂ ਸੀ। ਲਾਭ ਸਿੰਘ ਉਗੋਕੇ ਨੇ ਕਿਹਾ, ਕਹਿੰਦਾ ਮੈਂ ਮਰਾਊਂ, ਕਹਿੰਦੇ ਅੱਜ ਆ ਮਰਾਤਾ। ਠੀਕ ਹੈ, ਸਾਨੂੰ ਸ਼ੱਕ ਆ ਲਾਭ ਸਿੰਘ ਉਗੋਕੇ ਦੇ, ਸਮੇਂ ਦਾ ਐਮਐਲਏ ਆ। ਠੀਕ ਆ, ਸਾਨੂੰ ਕੋਈ ਡਰ ਭੈ ਨਹੀਂ ਹੈਗਾ। ਮੈਨੂੰ ਵੀ ਪਤਾ ਅੰਜਾਮ ਬਹੁਤ ਮਾੜੇ ਆ ਇਹ ਚੀਜ਼ ਦੇ। ਮੌਜੂਦਾ ਪਾਵਰ ਆ ਉਹਦੇ ਕੋਲੇ, ਕੁਝ ਵੀ ਕਰ ਸਕਦਾ, ਕੁਝ ਵੀ ਕਰਾ ਸਕਦਾ। ਠੀਕ ਹੈ, ਕਿਉਂਕਿ ਅਸੀਂ ਸੱਚ ਦੇ ਰਾਹ ਤੇ ਚੱਲਦੇ ਆ। ਸਾਡਾ ਭਰਾ ਜਹਾਨ ਤੋਂ ਗਿਆਗਾ। ਕੋਈ ਆਏ ਤੁਸੀਂ ਦਿਨ ਦਿਹਾੜੇ ਗੋਲੀ ਮਾਰ ਕੇ ਬੰਦਾ ਉਹ ਚਲਿਆ ਜਾਂਦਾਗਾ, ਕੋਈ ਇਹ ਕਾਨੂੰਨ ਆ? ਇਹ ਆਮ ਪਾਰਟੀ ਦੇ ਸ਼ੱਕ ਸਾਨੂੰ ਇਹ ਆ, ਇਹਨਾਂ ਦੇ ਲੀਡਰਾਂ ਦੇ ਤਾਂ ਸ਼ੱਕ ਆ। ਸੰਸੋਦੀਆ ਪਿੱਛੇ ਬਿਆਨ ਦੇ ਕੇ ਆਏ, ਕਹਿੰਦਾ ਸ਼ਾਮ ਦਾਮ ਦੰਡ ਭੇਦ ਜਿਹੜਾ ਕੁਛ ਕਹਿੰਦਾ ਮਰਜ਼ੀ ਕਰੋ, ਕਹਿੰਦਾ ਅਸੀਂ ਜਿੱਤਣੇ ਚਾਹੀਦੇ ਆ। ਆ ਡੰਡ ਭੇਦ ਵਾਲੀ ਗੱਲ ਆ ਦੇਖੋ, ਆ ਸਾਹਮਣੇ ਆ ਗਈਆਂ ਨਾ ਗੱਲਾਂ ਕਿ ਨਹੀਂ ਆਈਆਂ ਹੁਣ? ਹੈ ਐਡੇ ਐਡੇ ਬਿਆਨ ਦਿੰਦੇ ਸੀ ਆਮ ਪਾਰਟੀ ਦੇ ਇਹ। ਆ ਸਾਡਾ ਹੁਣ 6 ਫੁੱਟ ਦਾ ਸਾਡਾ ਨੌਜਵਾਨ ਜਿਹੜਾ ਹਮੇਸ਼ਾ ਸੱਚ ਦੀ ਗੱਲ ਪਿੰਡ ਸਹਿਣੇ ਦੇ ਲਈ ਵੀ ਠੋਕ ਕੇ ਕਰਦਾ ਸੀ, ਆ ਉਹ ਹੁਣ ਦਿਨ ਦਿਹਾੜੇ ਉਹ ਬੱਸ ਅੱਡੇ ਦੇ ਮਾਰ ਕੇ ਦੁੱਕੀ ਦਾ ਬੰਦਾ ਚਲਿਆ ਗਿਆ।
ਦੂਜੇ ਪਾਸੇ ਸਰਕਾਰ ਇਹ ਕਹਿੰਦੀ ਹੈ ਕਿ ਇੱਥੇ ਤਾਂ ਜਿਹੜਾ ਲਾਅ ਐਂਡ ਆਰਡਰ ਆ ਬਹੁਤ ਮੇਨਟੇਨ ਆ, ਕੋਈ ਇਦਾਂ ਦੀ ਗੱਲ ਹੀ ਨਹੀਂ।
ਆ ਹੁਣ ਅਸੀਂ ਆ 6 ਫੁੱਟ ਦੇ ਸਾਡੇ ਸਰਪੰਚ ਦੀ ਹੁਣ ਤੇ ਲਾਸ਼ ਲਈ ਬੈਠੇ ਆ ਅਸੀਂ। ਮੈਂ ਇੰਨਾ ਸਾਡੇ ਨਾਲ ਉਹ ਬੰਦੇ ਨੇ ਸਮਾਂ ਬਿਤਾਇਆ ਹੋਇਆ, ਸਾਡਾ ਭਰਾ ਸੀ ਸਾਡਾ।
ਸਮਝ ਸਕਦਾ ਬਾਈ, ਭਾਵੁਕ ਸਮਝ ਸਕਦਾ ਮੈਂ ਤੁਹਾਨੂੰ।
ਤੇ ਲਾਈਨ ਆਰਡਰ ਜੇ ਇੰਨਾ ਗਾ, ਜੇ ਲਾਈਨ ਆਰਡਰ ਇੰਨਾ ਗਾ ਤਾਂ ਹੁਣ ਫਿਰ ਅਸੀਂ ਇੱਥੇ ਕਾਹਦੇ ਲਈ ਬੈਠੇ ਆ? ਸਾਡਾ ਭਾਈ 2 ਮਿੰਟ ਦੇ ਵਿੱਚ ਮਾਰ ਕੇ ਉਹ ਚਲੇ ਗਏ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਤਾਂ ਇਹ ਮੰਗ ਕਰਦੇ ਆ ਵੀ ਲਾਭ ਸਿੰਘ ਉਗੋਕੇ ਆ ਜਿਹੜਾ ਐਮਐਲਏ, ਮੈਨੂੰ ਸ਼ੱਕ ਆ ਯਾਰ, ਹੋਰ ਕੋਈ ਕਹੇ ਨਾ ਕਹੇ, ਮੈਂ ਬਿਆਨ ਦਿੰਨਾ, ਮੈਨੂੰ ਸ਼ੱਕ ਆ, ਮੈਨੂੰ ਲਾਭ ਸਿੰਘ ਉੱਗੋ ਦੇ ਉੱਤੇ ਸ਼ੱਕ ਆ। ਇਹਦੀ ਛਾਣਬੀਣ ਕਰੋ, ਲਾਭ ਸਿੰਘ ਉਗੋਕੇ ਦੀ ਛਾਣਬੀਣ ਕਰੋ, ਤਹਿਕੀਕਾਤ ਕਰੋ।
ਮੈਨੂੰ ਸ਼ੱਕ ਆ ਇਹਨੇ ਮਰਵਾਇਆ ਦੁੱਕੀ ਦੇ ਬੰਦੇ ਨੂੰ ਪੈਸੇ ਦੇ ਕੇ, ਇਹਦਾ ਪੂਰਾ ਹੱਥ ਹੋ ਸਕਦਾ ਹੈਗਾ। ਪੂਰੀ ਛਾਣਬੀਨ ਆ ਜਿਹੜੀ ਉਹ ਹੋਣੀ ਚਾਹੀਦੀ ਆ। ਸਾਡੇ ਭਰਾ ਨੂੰ ਦਿਨ ਦਿਹਾੜੇ, ਜਿਹਦੇ ਨਾਲ ਇੰਨਾ ਸਮਾਂ ਬਿਤਾਇਆ, ਸਾਡੇ ਨਾਲ ਔਖੇ ਸਮੇਂ ਖੜਿਆ, ਮਾੜੇ ਸਮੇਂ ਖੜਿਆ, ਇੱਕ ਦੂਜੇ ਨਾਲ ਇੰਨਾ ਪਿਆਰ ਸਾਡਾ, ਉਹ ਸਰਪੰਚ ਇਸ ਪਿੰਡ ਦਾ ਜਿਹੜਾ ਪਿੰਡ ਦੀਆਂ ਵੋਟਾਂ ਨਾਲ ਜਿੱਤਿਆ ਹੋਵੇ।
ਇੱਥੇ ਜਦੋਂ ਸੀਐਮ ਸਾਹਿਬ ਆਉਂਦੇ ਆ ਤਾਂ ਉਹ ਪੰਚਾਇਤ ਘਰ ਦੀ ਵੀ ਤਾਰੀਫ ਕਰਕੇ ਜਾਂਦੇ ਆ ਕਿ ਬਹੁਤ ਸੋਹਣਾ, ਇਦਾਂ ਦੇ ਕਿਉਂਕਿ ਚੰਗੇ ਕੰਮ ਕੀਤੇ ਸੀ ਤਾਂ ਇਸੇ ਸਰਪੰਚ ਦੀ ਤਾਰੀਫ ਕਰਕੇ ਗਏ ਸੀ।
ਸਰਪੰਚ ਦੀ ਤਾਰੀਫ ਕਰਕੇ ਗਏ ਆ, ਉਹ ਤਾਂ ਗੱਲਾਂ ਮੈਂ ਮੰਨਦਾ ਵੀ ਤਾਰੀਫ, ਕਿਉਂਕਿ ਤਾਰੀਫ ਦੇ ਕਾਬਲ ਸੀ ਉਹ ਬੰਦਾ, ਠੀਕ ਹੈ, ਕੰਮ ਕੀਤੇ ਆ ਪਿੰਡ ਦੇ, ਤਾਰੀਫ ਦੇ ਕਾਬਲ ਸੀ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਤੁਰਿਆ, ਪਿੰਡ ਦੇ ਲਈ ਬਹੁਤ ਕਾਰਜ ਕੀਤੇ, ਜਿੱਥੇ ਹੱਕ ਸੱਚ ਦੀ ਗੱਲ ਕਰਨ ਵਾਲੀ ਸੀ ਉੱਥੇ ਉਹਨਾਂ ਨੇ ਠੋਕ ਕੇ ਕੀਤੀ, ਪੂਰੇ ਐਕਟਿਵ ਸੀ। ਜਿਵੇਂ ਪਹਿਲਾਂ ਸੱਚ ਦੇ ਰਾਹ ਤੇ ਜਦੋਂ ਆਪਾਂ ਤੁਰਾਂਗੇ ਨਾ, ਜਾਂ ਤਾਂ ਸਾਡਾ ਐਕਸੀਡੈਂਟ ਬਣਾ ਦਿੱਤਾ ਜਾਂਦਾ ਜਾਂ ਇਹੋ ਜਿਹੇ ਨਸ਼ੇੜੀਆਂ ਨੂੰ ਚਾਰ ਪੈਸੇ ਦੇ ਕੇ ਕਤਲ ਕਰਵਾ ਦਿੱਤੇ ਜਾਂਦੇ ਆ, ਠੀਕ ਹੈ। ਹੁਣ ਜਿਹੜਾ ਇਹਦੇ ਨਾਲ ਉਹ ਬੰਦਾ ਰਹਿੰਦਾ ਸੀ, ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਉਹ ਕਹਿੰਦੇ ਵੀ 24 ਘੰਟੇ ਨਾਲ ਹੁੰਦਾ ਸੀਗਾ।
ਜਿਹਨੇ ਗੋਲੀ ਮਾਰੀ ਹੈ।
ਜਿਹਨੇ ਗੋਲੀ ਮਾਰੀ ਆ, ਵੀ ਨਾਲ ਹੁੰਦਾ ਸੀ, ਨਾਲ ਨਾਲ ਰਹਿੰਦਾ ਹੁੰਦਾ ਸੀਗਾ ਕਹਿੰਦੇ ਹਨਾ। ਤੇ ਹੁਣ ਇੱਕਦਮ ਬਾਈ ਦਾ, ਸਰਪੰਚ ਸਾਹਿਬ ਦਾ ਅਸਲਾ ਜ਼ਬਤ ਕਰ ਲਿਆ ਜਾਂਦਾਗਾ, ਝੂਠੇ ਪਰਚੇ ਪਾ ਦਿੱਤੇ ਜਾਂਦੇ ਆ, ਤੇ ਇੱਕਦਮ ਜਿਹੜਾ ਬੰਦਾ ਨਾਲ ਰਹਿੰਦਾ ਉਹ ਤਾਂ ਹੁਣ ਕਿਸੇ ਸ਼ਹਿ ਤੇ ਹੀ ਹੋਈ ਆ ਇਹ ਗੱਲ। ਉਹ ਨਸ਼ੇੜੀ ਬੰਦਾ, ਠੀਕ ਹੈ, ਉਹ ਆਏ ਆਪਦੇ ਆਪ ਉਹ ਯਾਰ ਕਿਵੇਂ ਗੋਲੀ ਮਾਰ ਦੂ? ਉਹ ਕਿਸੇ ਦੀ ਸ਼ਹਿ ਤੇ ਹੀ ਹੋਇਆ। ਗੋਲੀ ਮਾਰ ਕੇ ਬੰਦਾ ਲਾਈਵ ਕਿਵੇਂ ਹੋ ਜੂ ਯਾਰ ਪਿੰਡ 'ਚ ਜਾਂਦਾ? ਮੈਂ ਤਾਂ ਸਮਝ ਨਹੀਂ ਹੋਈ, ਲਾਈਵ ਵੀ ਹੋਇਆ ਉਹ ਬੰਦਾ।
ਤੁਹਾਨੂੰ ਲੱਗਦਾ ਕਿ ਉਹਦੇ ਪਿੱਛੇ ਕੋਈ ਸਾਜ਼ਿਸ਼ ਆ ਕਿਸੇ ਨੇ?
ਨਹੀਂ, ਸਾਜ਼ਿਸ਼ ਆ ਜੀ, ਬਹੁਤ ਵੱਡੀ ਸਾਜ਼ਿਸ਼ ਆ, ਤੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ, ਠੀਕ ਆ, ਇਹ ਫਿਰ ਇੱਥੋਂ ਹੁਣ ਧਰਨਾ ਇਹ ਜਿਹੜਾ ਗਾ ਉਹ ਚੱਕਿਆ ਨਹੀਂ ਜਾਊਗਾ। ਇੱਥੇ ਅਸੀਂ ਬੈਠੇ ਆ ਤੇ ਇੱਥੇ ਹੀ ਅਸੀਂ ਬੈਠੇ ਰਹਾਂਗੇ।
ਯਾਰ, ਪ੍ਰਸ਼ਾਸਨ ਆਇਆ ਬਈ ਇੱਥੇ?
ਪ੍ਰਸ਼ਾਸਨ ਆਇਆ ਜੀ, ਉਹ ਲਾਸ਼ ਨੂੰ ਲਿਜਾਣ ਲੱਗੇ ਸੀ ਸਰਪੰਚ ਸਾਹਿਬ ਦੀ ਨੂੰ, ਤੇ ਪਿੰਡ ਸਾਰਾ ਇਕੱਠਾ ਹੋ ਗਿਆ ਤੇ ਫਿਰ ਲਾਸ਼ ਆ ਜਿਹੜੀ ਉਹ ਨਹੀਂ ਲਿਜਾਣ ਦਿੱਤੀ, ਤੇ ਐਂਬੂਲੈਂਸ ਵੀ ਉਹ ਇੱਥੇ ਲਾ ਕੇ ਖੜੇ ਆ, ਠੀਕ ਆ। ਉਹ ਕਹਿੰਦੇ ਵੀ ਲਾਸ਼ ਅਸੀਂ ਲੈ ਕੇ ਜਾਣੀ ਆ, ਪਰ ਨਹੀਂ ਬਾਈ, ਸਾਨੂੰ ਪਤਾ ਉਹ ਮੂਸੇ ਵਾਲੇ ਦਾ ਵੀ ਅੱਜ ਤੱਕ ਇਨਸਾਫ ਮਿਲਿਆ? ਬਲਕੌਰ ਸਿੰਘ ਅੱਜ ਵੀ ਧੱਕੇ ਖਾਂਦਾ ਫਿਰਦਾਗਾ ਕੋਰਟਾਂ ਕਚਹਿਰੀਆਂ ਦੇ ਵਿੱਚ। ਇੰਨਾ ਵੱਡਾ ਨਾਂ ਸੀਗਾ ਮੂਸੇ ਵਾਲੇ ਦਾ, ਜਦੋਂ ਉਹਨੂੰ ਨਹੀਂ ਇਨਸਾਫ ਮਿਲਿਆ, ਉਦੋਂ ਵੀ ਇਹ ਕਹਿੰਦੇ ਸੀ ਵੀ ਲਾਸ਼ ਨਾ ਚੱਕੋ ਭਾਈ, ਫੇਰ ਨਹੀਂ ਕੋਈ ਇਨਸਾਫ ਮਿਲਣਾ। ਇੰਨਾ ਵਰਲਡ ਦੇ ਉੱਤੇ ਉਹ ਬੰਦੇ ਦਾ ਨਾਂ ਸੀ, ਜਦੋਂ ਉਹਦਾ ਪਿਓ ਐ ਧੱਕੇ ਖਾਂਦਾ ਫਿਰਦਾ, ਉਹਨੂੰ ਇਨਸਾਫ ਨਹੀਂ ਮਿਲਿਆ, ਉਹ ਸਾਨੂੰ ਇੱਥੇ ਯਾਰ ਕੀ ਇਨਸਾਫ ਦੇ ਦੇਣਗੇ? ਇਨਸਾਫ ਤਾਂ ਸਾਨੂੰ ਓਨਾ ਟਾਈਮ ਹੀ ਆ ਜਿੰਨਾ ਟਾਈਮ ਸਾਡੀ ਇੱਥੇ ਲਾਸ਼ ਪਈ ਆ, ਸੰਸਕਾਰ ਨਹੀਂ ਕਰਦੇ। ਇਨਸਾਫ ਮਿਲ ਗਿਆ, ਮਿਲ ਗਿਆ, ਜਿੱਦੇ ਸੰਸਕਾਰ ਹੋ ਗਿਆ ਉਹਦੇ ਬਾਈ ਕੋਈ ਇਨਸਾਫ ਨਹੀਂ ਮਿਲਣਾ। ਮੈਂ ਸਾਰੇ ਪਿੰਡ ਵਾਲਿਆਂ ਨੂੰ ਵੀ ਕਹਿ ਦਿੰਦਾ, ਮੀਡੀਆ ਦੇ ਜ਼ਰੀਏ ਵੀ ਮੈਂ ਇਹ ਗੱਲ ਕਹਿਣਾ ਵੀ ਵੱਡੀ ਗਿਣਤੀ ਦੇ ਵਿੱਚ ਉਹ ਬੰਦਾ ਪੰਜਾਬ ਖਾਤਰ ਬੋਲਦਾ ਸੀ। ਅੱਜ ਸਿਰਫ ਸਹਿਣੇ ਪਿੰਡ ਦੀ ਜ਼ਿੰਮੇਵਾਰੀ ਨਹੀਂ ਸੀ ਇੱਥੇ ਰੋਡ ਤੇ ਬਹਿਣਾ, ਜ਼ਿੰਮੇਵਾਰੀ ਸਾਰੇ ਪੰਜਾਬ ਦੀ ਬਣਦੀ ਆ। ਅੱਜ ਸਹਿਣੇ ਪਿੰਡ ਦਾ ਸਰਪੰਚ ਜਿਹੜਾ ਬੇਖੌਫ ਹੋ ਕੇ ਬੋਲਦਾ ਸੀ, ਅੱਜ ਉਹ ਜਹਾਨ ਤੋਂ ਗਿਆ। ਕੱਲ ਨੂੰ ਕਿਸੇ ਦੇ ਵੀ ਧੀ ਪੁੱਤ ਦੀ ਵਾਰੀ ਆ ਸਕਦੀ ਆ, ਠੀਕ ਆ। ਇਹਨਾਂ ਨੂੰ ਨੱਥ ਪਾਉਣੀ ਪਊਗੀ, ਇੱਥੇ ਇਕੱਠੇ ਹੋ ਕੇ ਬਹਿਣਾ ਪਊ, ਫੇਰ ਗੱਲ ਬਣੂ, ਨਹੀਂ ਗੱਲ ਨਹੀਂ ਬਣਨੀ।
ਇਹ ਸਾਡੇ ਭਦੌੜ ਧਰਨਾ ਸੀਗਾ, ਉੱਥੇ ਝਾੜੂ ਵਾਲੇ ਸਰਪੰਚਾਇਤਾਂ ਦਾ ਸੀ, ਤਿੰਨ ਸਰਪੰਚ ਧਰਨੇ ਤੇ ਬੈਠੇ ਸੀਗੇ। ਉਹਨਾਂ ਦੇ ਖਿਲਾਫ ਬੋਲਿਆ ਸੀ, ਪੰਜਾਬ ਸਰਕਾਰ ਦੇ ਖਿਲਾਫ ਬੋਲਿਆ ਸੀ। ਇਸ ਰੰਜਿਸ਼ ਕਰਕੇ ਉਹਨਾਂ ਨੇ ਸਰਕਾਰ ਦਾ ਕੰਮ ਆ, ਇਹਨਾਂ ਨੇ ਮਰਵਾਇਆ ਗਾ।